ਸਾਡੇ ਪਰ ਜਿਹੜੇ ਬਜ਼ੁਰਗ ਰਹੇ ਹੈ, ਉਹਨਾਂ ਨੇ ਉਹ ਸਮਾਂ ਦੇਖਿਆ ਹੋਇਆ ਜਦੋਂ ਇੱਥੇ ਸਾਰੀਆਂ ਇਹ ਅੱਤਿਆਚਾਰ ਹੋਇਆ, ਉਸ ਸਮੇਂ ਦੀ ਸ਼ਹਾਦਤ ਜਿਹੜੀ ਸਾਡੇ ਬਜ਼ੁਰਗਾਂ ਦੀ ਹੈ, ਕਿਉਂਕਿ ਅਸੀਂ ਇਸ ਏਰੀਏ ਦੇ ਰਹਿਣ ਵਾਲੇ। ਉਦੋਂ ਤੋਂ ਹੀ ਇਹਨਾਂ ਦਿਨਾਂ ਨੂੰ ਸੋਗਮਈ ਦਿਨਾਂ ਨਾਲ ਮਨਾਇਆ ਜਾਂਦਾ। ਇਹਨਾਂ ਦਿਨਾਂ 'ਚ ਵਿਆਹ ਸ਼ਾਦੀਆਂ ਨਹੀਂ ਕੀਤੀਆਂ ਜਾਂਦੀਆਂ, ਖੁਸ਼ੀਆਂ ਨਹੀਂ ਮਨਾਈਆਂ ਜਾਂਦੀਆਂ ਤੇ ਨਾਲ ਨਾਲ ਬਹੁਤ ਸਾਰੇ ਲੋਕ ਭੁੰਜੇ ਸੌਂਦੇ ਆ ਤੇ ਆਮ ਤੌਰ ਤੇ ਹਰ ਕੋਈ ਗੁਰਦੁਆਰਾ ਸਾਹਿਬ ਜਾ ਕੇ ਨਤਮਸਤਕ ਹੁੰਦਾ ਹੈ। ਸੋ ਇਹ ਜੋੜ ਮੇ ਸ਼ਹੀਦੀ ਜੋੜ ਮੇਲੇ ਦੇ ਦਿਨ ਤੇ ਇਹਨਾਂ ਦੇ ਵਿੱਚ ਸੋਗਮਈ ਹੀ ਸਾਰਾ ਕੁਝ ਰੱਖਿਆ ਜਾਂਦਾ ਹੈ।
ਜੀ ਬਿਲਕੁਲ ਸੋਗਮਈ।
ਸਾਡੇ ਪਰ ਜਿਹੜੇ ਬਜ਼ੁਰਗ ਰਹੇ ਹੈ, ਉਹਨਾਂ ਨੇ ਉਹ ਸਮਾਂ ਦੇਖਿਆ ਹੋਇਆ ਜਦੋਂ ਇੱਥੇ ਸਾਰੀਆਂ ਇਹ ਅੱਤਿਆਚਾਰ ਹੋਇਆ, ਉਸ ਸਮੇਂ ਦੀ ਸ਼ਹਾਦਤ ਜਿਹੜੀ ਸਾਡੇ ਬਜ਼ੁਰਗਾਂ ਦੀ ਹੈ, ਕਿਉਂਕਿ ਅਸੀਂ ਇਸ ਏਰੀਏ ਦੇ ਰਹਿਣ ਵਾਲੇ। ਉਦੋਂ ਤੋਂ ਹੀ ਇਹਨਾਂ ਦਿਨਾਂ ਨੂੰ ਸੋਗਮਈ ਦਿਨਾਂ ਨਾਲ ਮਨਾਇਆ ਜਾਂਦਾ। ਇਹਨਾਂ ਦਿਨਾਂ 'ਚ ਵਿਆਹ ਸ਼ਾਦੀਆਂ ਨਹੀਂ ਕੀਤੀਆਂ ਜਾਂਦੀਆਂ, ਖੁਸ਼ੀਆਂ ਨਹੀਂ ਮਨਾਈਆਂ ਜਾਂਦੀਆਂ ਤੇ ਨਾਲ ਨਾਲ ਬਹੁਤ ਸਾਰੇ ਲੋਕ ਭੁੰਜੇ ਸੌਂਦੇ ਆ ਤੇ ਆਮ ਤੌਰ ਤੇ ਹਰ ਕੋਈ ਗੁਰਦੁਆਰਾ ਸਾਹਿਬ ਜਾ ਕੇ ਨਤਮਸਤਕ ਹੁੰਦਾ ਹੈ। ਸੋ ਇਹ ਜੋੜ ਮੇ ਸ਼ਹੀਦੀ ਜੋੜ ਮੇਲੇ ਦੇ ਦਿਨ ਤੇ ਇਹਨਾਂ ਦੇ ਵਿੱਚ ਸੋਗਮਈ ਹੀ ਸਾਰਾ ਕੁਝ ਰੱਖਿਆ ਜਾਂਦਾ ਹੈ।
ਜੀ ਬਿਲਕੁਲ ਸੋਗਮਈ।
ਸਾਡੇ ਪਰ ਜਿਹੜੇ ਬਜ਼ੁਰਗ ਰਹੇ ਹੈ, ਉਹਨਾਂ ਨੇ ਉਹ ਸਮਾਂ ਦੇਖਿਆ ਹੋਇਆ ਜਦੋਂ ਇੱਥੇ ਸਾਰੀਆਂ ਇਹ ਅੱਤਿਆਚਾਰ ਹੋਇਆ, ਉਸ ਸਮੇਂ ਦੀ ਸ਼ਹਾਦਤ ਜਿਹੜੀ ਸਾਡੇ ਬਜ਼ੁਰਗਾਂ ਦੀ ਹੈ, ਕਿਉਂਕਿ ਅਸੀਂ ਇਸ ਏਰੀਏ ਦੇ ਰਹਿਣ ਵਾਲੇ। ਉਦੋਂ ਤੋਂ ਹੀ ਇਹਨਾਂ ਦਿਨਾਂ ਨੂੰ ਸੋਗਮਈ ਦਿਨਾਂ ਨਾਲ ਮਨਾਇਆ ਜਾਂਦਾ। ਇਹਨਾਂ ਦਿਨਾਂ 'ਚ ਵਿਆਹ ਸ਼ਾਦੀਆਂ ਨਹੀਂ ਕੀਤੀਆਂ ਜਾਂਦੀਆਂ, ਖੁਸ਼ੀਆਂ ਨਹੀਂ ਮਨਾਈਆਂ ਜਾਂਦੀਆਂ ਤੇ ਨਾਲ ਨਾਲ ਬਹੁਤ ਸਾਰੇ ਲੋਕ ਭੁੰਜੇ ਸੌਂਦੇ ਆ ਤੇ ਆਮ ਤੌਰ ਤੇ ਹਰ ਕੋਈ ਗੁਰਦੁਆਰਾ ਸਾਹਿਬ ਜਾ ਕੇ ਨਤਮਸਤਕ ਹੁੰਦਾ ਹੈ। ਸੋ ਇਹ ਜੋੜ ਮੇ ਸ਼ਹੀਦੀ ਜੋੜ ਮੇਲੇ ਦੇ ਦਿਨ ਤੇ ਇਹਨਾਂ ਦੇ ਵਿੱਚ ਸੋਗਮਈ ਹੀ ਸਾਰਾ ਕੁਝ ਰੱਖਿਆ ਜਾਂਦਾ ਹੈ।
ਜੀ ਬਿਲਕੁਲ ਸੋਗਮਈ।
ਸਾਡੇ ਪਰ ਜਿਹੜੇ ਬਜ਼ੁਰਗ ਰਹੇ ਹੈ, ਉਹਨਾਂ ਨੇ ਉਹ ਸਮਾਂ ਦੇਖਿਆ ਹੋਇਆ ਜਦੋਂ ਇੱਥੇ ਸਾਰੀਆਂ ਇਹ ਅੱਤਿਆਚਾਰ ਹੋਇਆ, ਉਸ ਸਮੇਂ ਦੀ ਸ਼ਹਾਦਤ ਜਿਹੜੀ ਸਾਡੇ ਬਜ਼ੁਰਗਾਂ ਦੀ ਹੈ, ਕਿਉਂਕਿ ਅਸੀਂ ਇਸ ਏਰੀਏ ਦੇ ਰਹਿਣ ਵਾਲੇ। ਉਦੋਂ ਤੋਂ ਹੀ ਇਹਨਾਂ ਦਿਨਾਂ ਨੂੰ ਸੋਗਮਈ ਦਿਨਾਂ ਨਾਲ ਮਨਾਇਆ ਜਾਂਦਾ। ਇਹਨਾਂ ਦਿਨਾਂ 'ਚ ਵਿਆਹ ਸ਼ਾਦੀਆਂ ਨਹੀਂ ਕੀਤੀਆਂ ਜਾਂਦੀਆਂ, ਖੁਸ਼ੀਆਂ ਨਹੀਂ ਮਨਾਈਆਂ ਜਾਂਦੀਆਂ ਤੇ ਨਾਲ ਨਾਲ ਬਹੁਤ ਸਾਰੇ ਲੋਕ ਭੁੰਜੇ ਸੌਂਦੇ ਆ ਤੇ ਆਮ ਤੌਰ ਤੇ ਹਰ ਕੋਈ ਗੁਰਦੁਆਰਾ ਸਾਹਿਬ ਜਾ ਕੇ ਨਤਮਸਤਕ ਹੁੰਦਾ ਹੈ। ਸੋ ਇਹ ਜੋੜ ਮੇ ਸ਼ਹੀਦੀ ਜੋੜ ਮੇਲੇ ਦੇ ਦਿਨ ਤੇ ਇਹਨਾਂ ਦੇ ਵਿੱਚ ਸੋਗਮਈ ਹੀ ਸਾਰਾ ਕੁਝ ਰੱਖਿਆ ਜਾਂਦਾ ਹੈ।
ਜੀ ਬਿਲਕੁਲ ਸੋਗਮਈ।